ਗੁਰੂ ਦੇ ਦਰਬਾਰ 'ਚ, ਗੁਰੂ ਦੇ ਚਰਨਾਂ 'ਚ ਹਾਜ਼ਰੀ ਲਗਾਈਏ। ਫਤਿਹ ਦਾ ਜਵਾਬ ਫਤਿਹ ਦੇਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਇੱਕ ਬੀਜ ਬਾਰੇ ਵਿਚਾਰ ਕਰਨੀ ਹੈ। ਬੀਜ। Today we're going to talk about a magical seed. Magical seed. ਇਹੋ ਜਿਹਾ ਬੀਜ ਜੇ ਅਸੀਂ ਉਹਨੂੰ ਲਗਾ ਲਈਏ, ਪਾਣੀ ਪਾਈ ਜਾਈਏ, ਉਹਦੀ ਦੇਖਭਾਲ ਕਰੀਏ, ਤੇ ਜਦੋਂ ਉਹਨੂੰ ਫਲ ਲੱਗਦਾ ਨਾ, ਬਹੁਤ ਮਿੱਠਾ ਤੇ ਸਪੈਸ਼ਲ ਫਲ ਲੱਗਦਾ ਹੈ। ਅੱਜ ਆਪਾਂ ਉਸ ਬੀਜ ਦੀ ਗੱਲ ਕਰਨੀ ਹੈ, Magical Seed. ਆਪਾਂ ਦੁਬਾਰਾ ਦਸ ਸਕਿੰਟਾਂ ਵਾਸਤੇ ਮਨ ਦੀ ਇਕਾਗਰਤਾ ਵਾਸਤੇ ਦੁਬਾਰਾ ਵਾਹਿਗੁਰੂ ਵਾਹਿਗੁਰੂ ਕਰ ਲਈਏ, ਮਾਹੌਲ ਬਣਾਉਣ ਵਾਸਤੇ। ਆਓ, ਵਾਹਿਗੁਰੂ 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 ਵਾਹਿਗੁਰੂ। ਗੱਲ ਚੱਲ ਰਹੀ ਸੀ, ਆਪਾਂ ਅੱਜ ਇੱਕ Magical Seed ਦੇ ਬਾਰੇ ਗੱਲ ਕਰਨੀ ਹੈ। We're going to talk about a seed, a magical seed. Have you read the story about Jack and the Beanstalk? You haven't read it before? The seed that I'm going to talk about today, it's not that. It's another seed. <clears throat> ਆਪਾਂ ਗੁਰਬਾਣੀ ਹੁਣੇ ਪੜ੍ਹ ਰਹੇ ਸੀਗੇ, ਗੁਰ ਪਾਰਸ ਹਮ ਲੋ ਮਿਲ ਕੰਚਨ ਹੋਇਆ ਰਾਮ। ਆਪਾਂ ਅੱਜ ਵਿਚਾਰ ਇਸ ਪੰਕਤੀ ਦੀ ਸਹਾਇਤਾ ਨਾਲ ਕਰਨੀ ਹੈ। ਗੁਰ ਪਾਰਸ ਹਮ ਲੋ ਮਿਲ ਕੰਚਨ ਹੋਇਆ ਰਾਮ।
ਪਾਰਸ ਆਪ ਜੀ ਜਾਣਦੇ ਪਾਰਸ ਕੀ ਹੈ? Paras is a stone, a special stone. ਕਿ ਗੁਰੂ ਪਾਰਸ ਹੈ ਤੇ ਅਸੀਂ ਲੋਹ। ਲੋਹ is what? ਲੋਹਾ, iron. Gurbani says, Gur Paras hum loh mil. When you touch it, when you put it together, what happens to the ਲੋਹਾ becomes ਮਿਲ. Kanchan means gold. ਗੁਰੂ ਕਹਿੰਦੇ ਨੇ ਲੋਹਾ ਨਾ ਲੋਹਾ ਜਦੋਂ ਪਾਰਸ ਨਾਲ ਲਗਾਈਏ, ਉਹਦੀ ਕੀਮਤ ਇੰਨੀ ਵੱਧ ਜਾਂਦੀ ਹੈ। The iron becomes so valuable. ਤੇ ਗੁਰੂ ਇਸ ਤਰ੍ਹਾਂ ਹੀ ਕਹਿੰਦੇ ਨੇ, ਹੇ ਗੁਰਸਿੱਖਾ, ਤੂੰ ਹੀ ਆਪਣੀ ਕੀਮਤ ਵਧਾ, increase your value. ਆਪਣੀ ਕੀਮਤ ਕਿਸ ਤਰ੍ਹਾਂ ਵਧੇਗੀ? ਗੁਰਬਾਣੀ ਕੀ ਕਹਿ ਰਹੀ ਸਾਨੂੰ ਕਿ ਹੇ ਗੁਰਸਿੱਖ, ਤੂੰ ਆਪਣੀ ਕੀਮਤ ਜੇ ਵਧਾਉਣੀ ਨਾ, if you want your value to go up, there is only one way, and the way is ਮਿਲ ਕੰਚਨ ਹੋਆ ਹੋਇਆ ਰਾਮ। ਕਿ ਤੂੰ ਹੀ ਆਪਣੀ ਵੈਲਿਊ ਇਸ ਤਰ੍ਹਾਂ ਬਣਾ, ਗੁਰੂ ਨਾਲ ਮਿਲ ਕੇ ਤੂੰ ਲੋਹਾ ਤੋਂ ਕੰਚਨ ਬਣ ਜਾ, ਕਿ ਕਿ ਗੁਰੂ ਵਿੱਚ ਇੰਨੀਆਂ ਖੂਬੀਆਂ ਨੇ। ਜਦੋਂ ਸਿੱਖ ਗੁਰੂ ਵਿੱਚ ਮਿਲਦਾ ਹੈ, ਗੁਰੂ ਨੂੰ ਆਣ ਕੇ ਮਿਲਦਾ ਹੈ, ਉਹਦੀ ਵੈਲਿਊ ਵੱਧ ਜਾਂਦੀ ਹੈ, ਉਹਦੀ ਕੀਮਤ ਵੱਧ ਜਾਂਦੀ ਹੈ। ਜਿਸ ਤਰ੍ਹਾਂ ਪਾਣੀ ਤੇ ਦੁੱਧ, ਲਾਈਕ ਮਿਲਕ ਐਂਡ ਵਾਟਰ, ਪਾਣੀ ਦੀ ਕੀਮਤ ਜ਼ਿਆਦਾ ਕਿ ਦੁੱਧ ਦੀ ਕੀਮਤ ਜ਼ਿਆਦਾ ਹੈ? ਮੈਂ ਵੈਸੇ ਸਵਾਲ ਪੁੱਛਿਆ ਸੀਗਾ, in case you don't know. Should I say ting question mark? Should I say that? ਪਾਣੀ ਦੀ ਕੀਮਤ ਜ਼ਿਆਦਾ ਕਿ ਦੁੱਧ ਦੀ ਕੀਮਤ ਜ਼ਿਆਦਾ ਹੈ? ਪਰ ਵੇਖੋ, ਜਦੋਂ ਪਾਣੀ ਦੁੱਧ ਵਿੱਚ ਮਿਲਦਾ ਹੈ, ਉਹਦੀ ਕੀਮਤ ਕਿਸ ਤਰ੍ਹਾਂ ਵੱਧਦੀ ਹੈ। ਜਦੋਂ ਦੁੱਧ ਚੋਈਦਾ ਨਾ, ਹੈ ਨਾ, do you know when people milk the cows, ਉਹ ਕੀ ਕਰਦੇ ਨੇ? ਜਿਹੜੇ ਬਾਲਟੀ ਵਿੱਚ ਦੁੱਧ ਚੋਈਦਾ ਨਾ, ਸਾਡੇ ਬਜ਼ੁਰਗ ਕੀ ਕਰਦੇ ਹੁੰਦੇ ਸੀਗੇ? ਪਹਿਲਾਂ ਉਹ ਪਾਣੀ ਨਹੀਂ, ਪਾਣੀ ਨਹੀਂ ਲਾਉਂਦੇ ਨਹੀਂ ਵੈਸੇ, ਉਹ ਤਾਂ ਮੈਨੂੰ ਪਤਾ ਨਹੀਂ। ਕਹਿਣ ਤੋਂ ਭਾਵ, ਜਦੋਂ ਦੁੱਧ ਅਸੀਂ ਬਾਲਟੀ ਅਸੀਂ ਦੁੱਧ ਬਰਤਨ ਚ ਕੱਢ ਲਈਏ, ਫਿਰ ਕੀ ਕਹਿੰਦੇ? ਪਾਣੀ ਦੇ ਛਿੱਟੇ ਮਾਰ ਕੇ ਨਾ ਬਾਲਟੀ 'ਚ, ਹੰਗਾਲ ਕਹਿੰਦੇ ਆ ਨਾ, ਹੰਗਾਲ ਕੇ ਅਸੀਂ ਉਹ ਦੁੱਧ ਵਿੱਚ ਪਾਉਂਦੇ ਆ ਨਾ। ਪਹਿਲੀ ਗੱਲ, ਜਦੋਂ ਅਸੀਂ ਪਾਣੀ ਨੂੰ ਦੁੱਧ 'ਚ ਪਾ ਦਿੰਦੇ ਆ, ਵੇਖੋ ਪਾਣੀ ਦੀ ਕੀਮਤ ਕਿਸ ਤਰ੍ਹਾਂ ਬਣ ਗਈ ਹੈ, ਕਿਉਂਕਿ ਪਾਣੀ ਦੁੱਧ ਵਿੱਚ ਮਿਲ ਗਿਆ। ਪਹਿਲੀ ਗੱਲ।
ਜਦੋਂ ਅਸੀਂ ਗੁਰੂ ਕੋਲ ਆਉਂਦੇ ਹਾਂ, ਗੁਰੂ ਦੀ ਵਿਸ਼ਾਲਤਾ ਵੇਖੋ। ਦੁੱਧ ਨੇ ਪਾਣੀ ਨੂੰ ਆਪਣੇ ਵਿੱਚ ਜਗ੍ਹਾ ਦਿੱਤੀ। ਉਹਦੀ ਕੀਮਤ ਵਧਾਉਣ ਵਾਸਤੇ ਪਹਿਲਾਂ ਉਹਦੀ ਤੁਹਾਨੂੰ ਜਗ੍ਹਾ ਦਿੱਤੀ। ਆਪ ਜੀ ਨੇ ਕੋਸ਼ਿਸ਼ ਕੀਤੀ ਕਿ ਪਾਣੀ ਨੂੰ ਤੇਲ ਦੇ ਨਾਲ ਤੇਲ ਨਾਲ ਮਿਲਾ ਕੇ ਵੇਖਿਆ ਕਿਤੇ? Have you tried mixing water with oil? Can it can you mix? ਤੇਲ ਪਾਣੀ ਨੂੰ ਜਗ੍ਹਾ ਨਹੀਂ ਦਿੰਦਾ, ਦੁੱਧ ਜਗ੍ਹਾ ਦਿੰਦਾ ਹੈ। ਇਸ ਤਰ੍ਹਾਂ ਹੀ ਗੁਰੂ ਪਹਿਲਾਂ ਸਿੱਖ ਨੂੰ ਜਗ੍ਹਾ ਦਿੰਦਾ ਆਪਣੇ ਚਰਨਾਂ 'ਚ, ਉਹਦੀ ਕੀਮਤ ਵਧਾਉਂਦਾ ਹੈ। ਗੁਰੂ ਜਗ੍ਹਾ ਦਿੰਦਾ ਹੈ, ਜਿਸ ਤਰ੍ਹਾਂ ਦੁੱਧ ਨੇ ਪਾਣੀ ਨੂੰ ਆਪਣੇ ਵਿੱਚ ਜਗ੍ਹਾ ਦਿੱਤੀ। ਦੂਸਰੀ ਗੱਲ, ਦੁੱਧ ਪਾਣੀ ਨੂੰ ਦੁੱਧ ਪਾਣੀ ਨੂੰ ਆਪਣੇ ਵਿੱਚ ਜਗ੍ਹਾ ਦਿੰਦਾ ਹੈ, ਪਹਿਲੀ ਗੱਲ। ਦੂਸਰੀ ਗੱਲ, ਜਦੋਂ ਅਸੀਂ ਪਾਣੀ ਦੁੱਧ ਨਾਲ ਮਿਲਾ ਦਈਏ, ਪਾਣੀ ਦਿਸਦਾ ਹੈ? ਪਾਣੀ ਨੂੰ ਕੀ ਹੁੰਦਾ ਹੈ? ਉਹ ਦੁੱਧ ਦਾ ਰੂਪ ਲੈ ਲੈਂਦਾ ਹੈ, ਹੈਨਾ? ਇਸ ਤਰ੍ਹਾਂ ਹੀ ਜਿਸ ਤਰ੍ਹਾਂ ਗੁਰਸਿੱਖ ਜਦੋਂ ਆਣ ਕੇ ਮੱਥਾ ਟੇਕਦਾ ਗੁਰੂ ਚਰਨਾਂ 'ਚ, ਫਿਰ ਗੁਰੂ ਗੁਰਸਿੱਖ ਨੂੰ ਆਪਣਾ ਰੂਪ ਦੇ ਦਿੰਦਾ ਹੈ। ਗੁਰੂ ਗੁਰਸਿੱਖ ਨੂੰ ਆਪਣਾ ਰੂਪ ਦਿੰਦਾ ਹੈ। ਜਦੋਂ ਗੁਰਸਿੱਖ ਗੁਰੂ ਦਾ ਰੂਪ ਬਣ ਜਾਂਦਾ ਹੈ ਤੇ ਉਹਦੀ ਕੀਮਤ ਨੂੰ ਫਿਰ ਕੀ ਹੁੰਦਾ ਹੈ? ਗੁਰੂ ਪਾਰਸ ਹਮ ਲੋਹ ਮਿਲ ਕੰਚਨ ਹੋਇਆ ਰਾਮ। ਪਾਣੀ ਦੀ ਕੀਮਤ ਦੇਖੋ ਤੇ ਦੁੱਧ ਦੀ ਕੀਮਤ ਦੇਖੋ, ਪਾਣੀ ਦੀ ਕੀਮਤ ਦੁੱਧ ਵਿੱਚ ਮਿਲ ਕੇ ਵਧ ਜਾਂਦੀ ਹੈ। ਇਸ ਤਰ੍ਹਾਂ ਹੀ ਜਦੋਂ ਅਸੀਂ ਗੁਰੂ ਚਰਨਾਂ ਵਿੱਚ ਆਉਂਦੇ ਹਾਂ, ਮੱਥਾ ਟੇਕਦੇ, ਮੱਥਾ ਟੇਕਣ ਨਾਲ ਗੁਰੂ ਨਾਲ ਜੁੜ ਕੇ ਸਾਡੀ ਕੀਮਤ ਵੱਧਦੀ ਹੈ। ਕੀ ਸਾਨੂੰ ਇਸ ਗੱਲ ਦਾ ਅਹਿਸਾਸ ਹੈ ਕਿ ਗੁਰੂ ਪਾਰਸ ਹੈ? ਇੱਕ ਫਕੀਰ, a religious man, ਗਰੀਬ ਸੀਗਾ, ਬਹੁਤ ਗਰੀਬ। ਪਰਮਾਤਮਾ ਅੱਗੇ ਅਰਦਾਸ ਕੀਤੀ, ਹੇ ਪਰਮਾਤਮਾ, ਮੇਰੀ ਗਰੀਬੀ ਦੂਰ ਕਰ ਦੋ। ਗੁਰੂ ਪਾਰਸ ਹਮ ਲੋਹ ਮਿਲ ਕੰਚਨ ਹੋਇਆ ਰਾਮ। ਅਰਦਾਸ ਕੀਤੀ, Oh my dear Waheguru, please bless me.
ਫਕੀਰ ਨੇ ਆਖਿਆ, ਵਾਹਿਗੁਰੂ ਜੀ, ਮੈਂ ਸੁਣਿਆ ਕਿ ਪਾਰਸ ਪਾਰਸ ਦੀ ਵਜੂਦ ਬਾਰੇ ਸੁਣਿਆ। I heard the stone Paras exists. ਕਿ ਵਾਹਿਗੁਰੂ ਜੀ, ਮੈਂ ਸੁਣਿਆ ਕਿ ਇਹੋ ਜਿਹਾ ਪੱਥਰ ਹੈਗਾ ਜਿਹਨੂੰ ਲੋਕ ਪਾਰਸ ਕਹਿੰਦੇ ਨੇ। ਆਪ ਕਿਰਪਾ ਕਰੋ ਕਿ ਮੈਨੂੰ ਪਾਰਸ ਮਿਲ ਜਾਵੇ। He's asking God, ਤੁਸੀਂ ਕਿਰਪਾ ਕਰੋ ਕਿ ਮੈਨੂੰ ਪਾਰਸ ਮਿਲ ਜਾਵੇ ਤੇ ਜਿੰਨਾ ਵੀ ਲੋਹਾ ਮੇਰੇ ਕੋਲ ਨਾ, ਮੈਂ ਉਹ ਪਾਰਸ ਨੂੰ ਲਗਾ ਲਗਾ ਕੇ, ਲਗਾ ਲਗਾ ਕੇ ਲੋਹੇ ਨਾਲ ਮੈਂ ਉਹਨੂੰ ਸੋਨਾ ਬਣਾ ਲਵਾਂ, ਮੇਰੀ ਗਰੀਬੀ ਦੂਰ ਹੋ ਜਾਵੇ। He's asking God and telling God, "Hey, my dear Vaheguru, please bless me. I hear that there's a stone called Paras. Hey, Vaheguru, please be kind enough to me so I can find it. And I can use it to convert all the iron that I have with me into gold. And I can overcome the poverty that I live in." ਅਰਦਾਸ ਕਰਦਾ ਹੈ ਪ੍ਰਮਾਤਮਾ ਅੱਗੇ। ਫਿਰ ਕੀ ਕਰਦਾ ਹੈ? ਇੱਕ ਮਾਲਾ ਬਣਾਉਂਦਾ ਹੈ, ਮਾਲਾ। He makes a ਮਾਲਾ, ਲੋਹੇ ਦੀ ਮਾਲਾ ਬਣਾਉਂਦਾ ਹੈ। He makes ਮਾਲਾ ਜਾਣਦੇ ਨਾ? You know what a mala is? Rosary. He makes a mala with ਲੋਹਾ, ਲੋਹੇ ਨਾਲ ਮਾਲਾ ਬਣਾ ਕੇ ਉਹ ਗਲ ਚ ਟੰਗ ਲੈਂਦਾ ਹੈ। ਫਿਰ ਘਰੋਂ ਨਿਕਲਦਾ ਹੈ ਪਾਰਸ ਦੀ ਭਾਲ ਵਿੱਚ। He leaves his house, ਲੋਹੇ ਦੀ ਮਾਲਾ ਬਣਾ ਕੇ ਤੇ ਤੁਰਿਆ ਘਰੋਂ ਨਿਕਲਿਆ। ਸਵੇਰ ਤੋਂ ਸ਼ਾਮ ਤੱਕ ਉਹਨੇ ਕੀ ਕਰਨਾ ਹੈ? ਕਿਉਂਕਿ ਉਹ ਪਾਰਸ ਦੀ ਭਾਲ ਵਿੱਚ ਸੀਗਾ, ਤੁਰਦਾ ਫਿਰਦਾ ਉਹਨੇ ਜਿਹੜਾ ਵੀ ਪੱਥਰ ਦੇਖਣਾ ਨਾ, ਉਹ ਪੱਥਰ ਲੈ ਕੇ ਉਹ ਮਾਲਾ ਨਾਲ ਉਹਨੇ ਘਸਾਉਣਾ। He used to take the stone and rub it on the mala and hoping that ਉਹ ਜਿਹੜਾ ਲੋਹਾ ਉਹ ਕੰਚਨ ਹੋ ਜਾਵੇ। ਸਵੇਰ ਤੋਂ ਲੈ ਕੇ ਸ਼ਾਮ ਤੱਕ ਉਹਨੇ ਕੀ ਕਰਨਾ? ਪੱਥਰ ਲੈ ਕੇ ਘਸਾ ਕੇ ਵੇਖਣਾ ਕਿ ਮੇਰੀ ਮਾਲਾ has it changed? ਸਾਰਾ ਦਿਨ ਲਾ ਦੇਣਾ। ਇਸ ਤਰ੍ਹਾਂ ਸਮਾਂ ਲੰਘਦਾ ਗਿਆ, ਲੰਘਦਾ ਗਿਆ, ਲੰਘਦਾ ਗਿਆ। ਉਹਨੂੰ ਇੱਕ ਆਦਤ ਬਣ ਗਈ, ਆਦਤ ਬਣ ਗਈ, ਆਦਤ। ਪੱਥਰ ਲੈ ਕੇ ਘਸਾ ਦੇਣਾ ਤੇ ਸੁੱਟ ਦੇਣਾ, ਪੱਥਰ ਲੈ ਕੇ ਘਸਾ ਦੇਣਾ ਤੇ ਸੁੱਟ ਦੇਣਾ। ਜਿਸ ਤਰ੍ਹਾਂ ਸਾਨੂੰ ਗੁਰਦੁਆਰੇ ਆਉਂਦੇ ਨਾ, ਪਾਰਸ ਦੀ ਕੀਮਤ ਦਾ ਨਹੀਂ ਪਤਾ ਸੀ, ਆਣ ਕੇ ਆਦਤ ਬਣਾਈ ਕੇ ਮੱਥਾ ਟੇਕ ਲੈ ਬਹਿ ਕੇ, ਕੋਈ ਮੀਨਿੰਗ ਨਹੀਂ ਰਹੇਗੀ। ਜਿਸ ਤਰ੍ਹਾਂ ਉਹ ਘਸਾ ਰਿਹਾ ਸੀ, ਉਹ ਘਸਾਉਣ ਵਿੱਚ ਕੋਈ ਮਤਲਬ ਨਹੀਂ ਰਿਹਾ। ਇਸ ਤਰ੍ਹਾਂ ਹੀ ਅਸੀਂ ਆਣ ਕੇ ਮੱਥਾ ਟੇਕਦੇ ਹਾਂ, ਸਾਡੇ ਮੱਥਾ ਟੇਕਣ ਵਿੱਚ ਕੋਈ ਮਤਲਬ ਨਹੀਂ ਰਿਹਾ। ਮੱਥਾ ਟੇਕਣ ਵਿੱਚ ਮਤਲਬ ਨਹੀਂ ਰਿਹਾ, ਅਸੀਂ ਇਹਨੂੰ ਇੱਕ ਰਿਚੁਅਲ ਬਣਾ ਲਿਆ। ਇਸ ਤਰ੍ਹਾਂ ਹੀ ਉਹ ਫਕੀਰ ਦਾ ਸਮਾਂ ਲੰਘਦਾ ਗਿਆ। ਸਾਰੇ ਦਿਨ, ਸਾਰਾ ਦਿਨ ਉਹਨੇ ਕੀ ਕਰਨਾ? ਪੱਥਰ ਨੂੰ ਲੈ ਕੇ ਮਾਲਾ ਨਾਲ ਘਸਾ ਕੇ ਸੁੱਟ ਦੇਣਾ।
ਇੱਕ ਰਿਚੁਅਲ ਬਣ ਗਿਆ, ਰਿਚੁਅਲ, ਕਰਮ ਕਾਂਡ ਜਿਹਨੂੰ ਅਸੀਂ ਕਹਿੰਦੇ ਹਾਂ। ਸਮਾਂ ਲੰਘ ਗਿਆ, ਬਹੁਤ ਸਮਾਂ ਲੰਘ ਗਿਆ। Lot of time passed and what happened? ਇੱਕ ਦਿਨ ਰਾਤ ਨੂੰ ਜਦੋਂ ਪੈਣ ਲੱਗਾ ਸੀਗਾ ਨਾ, as he was going to sleep, ਉਹਨੇ ਵੇਖਿਆ ਮਾਲਾ ਸਾਰੀ ਸੋਨੇ ਹੋ ਸੋਨਾ ਹੋਈ ਪਈ। The mala actually turned into gold. ਉਹਨੇ ਵੇਖਿਆ ਜਿਹੜੀ ਮੈਂ ਮਾਲਾ ਪਾਈ, ਜੇ ਲੋਹਾ ਪਾਇਆ ਸੀ ਨਾ, ਉਹ ਗੋਲਡ ਬਣ ਗਿਆ, ਕੰਚਨ ਬਣ ਗਿਆ। Which means ਦਿਹਾੜੀ ਵਿੱਚ ਉਹਨੂੰ ਇੱਕ ਪਾਰਸ ਲੱਭਾ ਸੀਗਾ ਜਿੰਨਾ ਘਸਾਇਆ ਉਹਨੇ। He actually found the stone that was actually Paras. And what did he do? Without realizing, he threw it away. ਉਹ ਮੱਥੇ ਨੂੰ ਹੱਥ ਮਾਰੇ ਕਿ ਅੱਜ ਮੇਰੇ ਹੱਥ ਵਿੱਚ ਪਾਰਸ ਆਇਆ ਸੀਗਾ ਤੇ ਮੈਨੂੰ ਪਤਾ ਨਹੀਂ ਲੱਗਾ, ਮੈਂ ਸੁੱਟਤਾ। ਘਰੋਂ ਨਿਕਲਿਆ ਸਵੇਰੇ ਸਵੇਰ, ਫਿਰ ਉਸ ਪਾਰਸ ਦੀ ਭਾਲ ਨੂੰ ਪਤਾ ਨਾ ਲੱਗੇ ਮੈਂ ਕਿੱਥੇ ਸੁੱਟਿਆ, ਕਿਹੜਾ ਪੱਥਰ ਸੀਗਾ, which of the ਪੱਥਰ was a ਪਾਰਸ ਨੂੰ ਪਤਾ ਨਾ ਲੱਗੇ। ਹੱਥ ਵਿੱਚ ਪਾਰਸ ਆਇਆ, ਕੀ ਹੋਇਆ? ਖੋ ਬੈਠਾ। He actually found a stone, but he did not realize ਕਿ ਮੇਰੇ ਹੱਥ ਵਿੱਚ ਪਾਰਸ ਆਇਆ ਤੇ ਮੈਂ ਪਾਰਸ ਨੂੰ ਸੁੱਟਤਾ, ਮੈਂ ਪਾਰਸ ਦੀ ਕੀਮਤ ਨਹੀਂ ਜਾਣੀ। ਇਸ ਤਰ੍ਹਾਂ ਹੀ ਨਾ ਪਿਆਰੇ ਗੁਰਸਿੱਖੋ, ਅਸੀਂ ਗੁਰੂ ਦੀ ਕੀਮਤ ਨਹੀਂ ਜਾਣਦੇ, ਅਸੀਂ ਗੁਰੂ ਦੀ ਕੀਮਤ ਨਹੀਂ ਜਾਣਦੇ। We don't realize the value of Guru. ਅਸੀਂ ਮੱਥਾ ਆਣ ਕੇ ਟੇਕਦੇ, it has become a ritual. We don't realize ਕਿ ਗੁਰੂ ਕਹਿੰਦੇ ਨੇ ਗੁਰ ਪਾਰਸ ਹਮ ਲੋ ਮਿਲ ਕੰਚਨ ਹੋਇਆ, ਕਿ ਅਸੀਂ ਤੇ ਇੱਥੇ ਕੰਚਨ ਸੋਨਾ ਬਣਨਾ ਸੀ। ਸੋਨਾ ਦਾ ਮਤਲਬ, ਸੋਨੇ ਦਾ ਮਤਲਬ ਆਤਮਾ ਤੋਂ ਪਰਮਾਤਮਾ ਦਾ ਰੂਪ ਬਣਨਾ ਸੀ ਆਪਾਂ। ਜਦੋਂ ਅਸੀਂ ਇੱਥੇ ਆਣ ਕੇ ਮੱਥਾ ਟੇਕਦੇ ਨਾ, ਅਸੀਂ ਆਤਮਾ ਤੋਂ ਪਰਮਾਤਮਾ ਦਾ ਰੂਪ ਬਣਨਾ ਹੈ, ਸਾਡੀ ਕੀਮਤ ਬਣਨੀ ਹੈ। This is the process of ਮੱਥਾ ਟੇਕਿੰਗ. ਮੱਥਾ ਟੇਕਣ ਦਾ ਮਤਲਬ ਇਹ ਹੈ, ਆਪਣਾ ਮੱਥਾ ਅਸੀਂ ਗੁਰੂ ਚਰਨਾਂ ਨਾਲ ਪਾਰਸ ਘਸਾਉਣਾ, ਆਪਣਾ ਮੱਥਾ ਟੇਕਣਾ, ਲਗਾਉਣਾ ਕਿ ਸਾਡੀ ਕੀਮਤ ਬੜ੍ਹੇ। ਕਿਉਂਕਿ ਗੁਰੂ ਕੋਲ ਇੱਕ ਬੀਜ ਹੈ, ਇੱਕ ਬੀਜ। ਉਹ ਕੀ ਬੀਜ ਹੈ?
ਬੀਜ ਮੰਤਰ। ਸ਼ੁਰੂਆਤ ਤੇ ਮੈਂ ਇੱਕ Magical Seed ਦੀ ਗੱਲ ਕੀਤੀ ਸੀ ਨਾ, ਗੁਰੂ ਕੋਲ ਇੱਕ ਇਹੋ ਜਿਹਾ ਬੀਜ ਹੈ। ਉਹ ਬੀਜ ਦੇ ਲਾ ਦਈਏ ਨਾ, ਉਹਦੇ ਬੀਜ ਜਦੋਂ ਦਰਖਤ ਜਦੋਂ ਵੱਡਾ ਹੁੰਦਾ ਹੈ, ਐਸੇ ਫਲ ਲੱਗਦੇ ਨੇ। ਉਹ ਬੀਜ ਸਾਨੂੰ ਪਰਮਾਤਮਾ ਦਾ ਰੂਪ ਬਣਾ ਦਿੰਦਾ ਹੈ, ਸਾਡੀ ਕੀਮਤ ਬਣਾ ਦਿੰਦਾ ਹੈ। ਉਹ ਕੀ ਬੀਜ ਹੈ? ਬੀਜ ਮੰਤਰ। ਵਾਹਿਗੁਰੂ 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 ਵਾਹਿਗੁਰੂ। ਉਹ ਬੀਜ ਜਿਹਦੇ ਵਿੱਚ ਸਭ ਕੁਝ ਹੈ। ਪਿੱਪਲ ਦਾ ਦਰਖਤ ਵੇਖਿਆ ਕਿੱਡਾ ਵੱਡਾ ਹੁੰਦਾ ਹੈ? ਪਿੱਪਲ ਦਾ ਦਰਖਤ ਵੇਖਿਆ, ਉਹਦਾ ਬੀਜ ਵੇਖਿਆ ਕਿੱਡਾ ਛੋਟਾ ਹੁੰਦਾ ਹੈ? ਉਹ ਜਿਹੜਾ ਦਰਖਤ ਨਾ, ਉਹ ਬੀਜ ਵਿੱਚ ਛੁਪਿਆ ਹੋਇਆ ਹੈ। The tree is actually hidden in the seed, the little seed. ਬੋਹੜ ਦਾ ਬੀਜ ਵੇਖਿਆ? ਬੋਹੜ ਦਾ ਬੀਜ ਤੇ ਛੋਟਾ ਜਿਹਾ ਹੈ। ਤੇ ਬੋਹੜ ਦਾ ਦਰਖਤ ਵੇਖਿਆ? ਉਹ ਬੀਜ ਵਿੱਚ ਛੁਪਿਆ ਹੋਇਆ ਬੋਹੜ ਦਾ ਬੂਟਾ। ਇਸ ਤਰ੍ਹਾਂ ਹੀ ਨਾ ਪਰਮਾਤਮਾ ਬੀਜ ਮੰਤਰ ਵਿੱਚ ਛੁਪਿਆ ਹੋਇਆ ਹੈ। ਇਸ ਤਰ੍ਹਾਂ ਹੀ ਪਰਮਾਤਮਾ ਬੀਜ ਮੰਤਰ ਵਿੱਚ ਛੁਪਿਆ ਹੋਇਆ ਹੈ। ਵਾਹਿਗੁਰੂ ਮੰਤਰ ਵਿੱਚ ਪਰਮਾਤਮਾ ਛੁਪਿਆ ਹੋਇਆ ਹੈ। ਜਦੋਂ ਅਸੀਂ ਉਸ ਜਿਸ ਤਰ੍ਹਾਂ ਬੋਹੜ ਦੇ ਬੀਜ ਨੂੰ ਜ਼ਮੀਨ ਚ ਲਾਉਂਦੇ ਤੇ ਪਾਣੀ ਪਾਉਂਦੇ ਨਾ, ਤੇ ਬੀਜ ਵੱਡਾ ਹੋ ਕੇ ਦਰਖਤ ਬਣਦਾ ਨਾ, ਇਸ ਤਰ੍ਹਾਂ ਹੀ ਵਾਹਿਗੁਰੂ ਮੰਤਰ ਨੂੰ ਜੇ ਅਸੀਂ ਬੀਜੀਏ ਨਾ ਤੇ ਰੋਜ਼ ਪਾਣੀ ਪਾਈਏ, ਫਿਰ ਇਹਦੇ ਵਿੱਚੋਂ ਪਰਮਾਤਮਾ ਨੇ ਕੀ ਹੋਣਾ ਹੈ? ਪ੍ਰਗਟ ਹੋਣਾ ਹੈ। ਇੱਕ ਵਿਅਕਤੀ ਸੀ, ਉਹਨੂੰ ਇੰਗਲਿਸ਼ ਸਿੱਖਣ ਦੀ ਬਹੁਤ ਉਹਨੂੰ ਚਾਅ ਸੀ ਇੰਗਲਿਸ਼ ਸਿੱਖਣ ਦਾ। There was a young man who wanted to learn English. ਤੇ ਉਹਨੇ ਬੜੀ ਕੋਸ਼ਿਸ਼ ਕੀਤੀ ਤੇ ਇੱਕ ਸਿਆਣੇ ਕੋਲ ਚਲਾ ਗਿਆ। ਸਿਆਣੇ ਕੋਲ ਗਿਆ ਤੇ ਕਹਿਣ ਲੱਗਾ, ਹੇ ਮਾਸਟਰ ਜੀ, ਮੈਨੂੰ ਐਸਾ ਬੀਜ ਦਿਓ, give me such a seed ਕਿ ਮੈਨੂੰ ਇੰਗਲਿਸ਼ ਆ ਜਾਵੇ, ਸਾਰੀ ਇੰਗਲਿਸ਼ ਆ ਜਾਵੇ।
ਹੇ ਮਾਸਟਰ ਜੀ, ਮੈਨੂੰ ਐਸਾ ਇੱਕ ਬੀਜ ਦਿਓ ਜਿਹਦੇ ਵਿੱਚ ਸਾਰੀ ਇੰਗਲਿਸ਼ ਆ ਜਾਵੇ ਮੈਨੂੰ। ਛੇਤੀ ਛੇਤੀ ਮੈਨੂੰ ਇੰਗਲਿਸ਼ ਪੜ੍ਹਾਓ ਕਿ ਮੈਨੂੰ ਇੰਗਲਿਸ਼ ਆ ਜਾਵੇ। ਕੋਈ ਸ਼ੂ ਮੰਤਰ ਕਰੋ, ਮੈਨੂੰ ਇੰਗਲਿਸ਼ ਆ ਜਾਵੇ। ਮਾਸਟਰ ਜੀ ਕਹਿਣ ਲੱਗੇ, ਪੁੱਤਰ, ਤੂੰ ਇਸ ਤਰ੍ਹਾਂ ਕਰੀਂ, ਕੱਲ ਨੂੰ ਦਸ ਵਜੇ ਆਈਂ, ਤੈਨੂੰ ਇੱਕ ਦਿਨ ਵਿੱਚ ਤੈਨੂੰ ਇੰਗਲਿਸ਼ ਸਿਖਾ ਦੇਵਾਂਗਾ, ਇੱਕ ਦਿਨ ਵਿੱਚ। ਮੁੰਡਾ ਬਹੁਤ ਖੁਸ਼ ਹੋ ਗਿਆ, ਕਹਿੰਦਾ, ਸੱਚਮੁੱਚ? ਕਹਿੰਦਾ, ਹਾਂ, ਜਿੰਨਾ ਵੀ ਕੁਝ ਤੂੰ ਜਾਣਨਾ ਚਾਹੁੰਦਾ ਨਾ ਇੰਗਲਿਸ਼ ਬਾਰੇ, ਇੱਕ ਦਿਨ ਵਿੱਚ ਸਿਖਾ ਦੇਵਾਂਗਾ। ਤੇ ਵਿਅਕਤੀ ਹੱਥ ਜੋੜ ਕੇ ਕਹਿਣ ਲੱਗਾ, ਕੀ ਮੈਨੂੰ ਸ਼ੇਕਸਪੀਅਰ ਪੜ੍ਹਨਾ ਆ ਜਾਏਗਾ? ਸ਼ੇਕਸਪੀਅਰ ਪੜ੍ਹਨਾ ਆ ਜਾਏਗਾ ਮੈਨੂੰ? ਕਿ ਮਾਸਟਰ ਜੀ ਕਹਿੰਦੇ, ਤੂੰ ਫਿਕਰ ਨਾ ਕਰ, ਤੈਨੂੰ ਮੈਂ ਐਸਾ ਸਿਖਾ ਲਾਂਗਾ, I will teach you in such a way, ਤੈਨੂੰ ਇੰਗਲਿਸ਼ ਦਾ ਸਭ ਕੁਝ ਆ ਜਾਏਗਾ। ਮਾਸਟਰ ਨੇ ਆਖਿਆ, ਕੱਲ ਨੂੰ ਤੂੰ ਦਸ ਵਜੇ, you come at ten o'clock tomorrow, I will give you everything, all that you know need to know about English. ਤੂੰ ਕੱਲ ਨੂੰ ਆ ਜਾਈਂ। ਰਾਤ ਨੂੰ ਉਹ ਵਿਅਕਤੀ, ਉਹਨੂੰ ਨੀਂਦ ਨਾ ਆਵੇ, ਖੁਸ਼ੀ ਚੜੀ ਸੀਗੀ, ਕੱਲ ਨੂੰ ਮੈਂ ਜਾਣਾ, ਮਾਸਟਰ ਨੇ ਮੈਨੂੰ ਇੰਗਲਿਸ਼ ਪੜ੍ਹਾ ਦੇਣੀ ਸਾਰੀ ਇੱਕ ਦਿਨ ਚ। ਬੜੀ ਖੁਸ਼ੀ ਉਹਨੂੰ। He was so excited that tomorrow I'm going to learn the whole of English in one day. So excited. ਰਾਤ ਨੂੰ ਨੀਂਦ ਨਾ ਆਵੇ, ਸਵੇਰੇ ਉੱਠਿਆ। You know, when you want to go somewhere in the morning, you have to go at ten o'clock, but that day, you would probably get up at six o'clock and start getting ready. You know? Excitement. But when it's time to go to school, can I have another five minutes? Can I have another five minutes? Can I have another five minutes? ਹੈ ਨਾ? ਉਹ ਸਵੇਰੇ ਉੱਠਿਆ, ਛੇਤੀ ਛੇਤੀ ਤਿਆਰ ਹੋਇਆ। ਮਾਸਟਰ ਨੇ ਦਸ ਵਜੇ ਆਖਿਆ ਸੀ, ਉਹ ਅੱਠ ਵਜੇ ਆ ਗਿਆ ਘਰੇ। Does that ring a bell? Master ਦਾ ਬੂਹਾ ਖੜਕਾਇਆ, ਮਾਸਟਰ ਜੀ, ਮਾਸਟਰ ਜੀ, ਮੈਂ ਆ ਗਿਆ। ਮਾਸਟਰ ਨੇ ਘੜੀ ਵੇਖੀ, ਕਹਿੰਦਾ, ਪੁੱਤਰ, ਮੇਰੀ ਘੜੀ ਤੇ ਤੇ ਅੱਠ ਹੀ ਵਜੇ ਨੇ, ਤੂੰ ਬੜੀ ਛੇਤੀ ਆ ਗਿਆ। ਕਹਿੰਦਾ, ਮਾਸਟਰ, ਹੁਣ ਮੈਨੂੰ ਕੋਈ ਮੇਰੇ ਕੋਲੋਂ ਵੇਟ ਨਹੀਂ, I can't wait anymore, ਰੁਕਿਆ ਨਹੀਂ ਜਾਂਦਾ ਮੈਨੂੰ, ਤੁਸੀਂ ਛੇਤੀ ਛੇਤੀ ਮੈਨੂੰ ਹੁਣ ਛੇਤੀ ਛੇਤੀ ਇੰਗਲਿਸ਼ ਪੜ੍ਹਾ ਲਓ। ਮਾਸਟਰ ਕਹਿੰਦੇ, ਨਹੀਂ, ਤੈਨੂੰ ਦਸ ਵਜੇ ਦਾ ਟਾਈਮ ਦਿੱਤਾ ਸੀ, ਦਸ ਵਜੇ ਲੈਸਨ ਸ਼ੁਰੂ ਕਰਾਂਗੇ। ਔਰ ਇਹ ਖਿੱਚ ਧੂਹ ਕੇ ਨਾਲ ਟਾਈਮ ਇਸ ਤਰ੍ਹਾਂ ਕੱਢਿਆ, ਖਿੱਚ ਧੂਹ ਕੇ ਟਾਈਮ ਕੱਢਿਆ ਦਸ ਵਜੇ। ਫਿਰ ਕੀ ਹੋਇਆ? ਜਦੋਂ ਦਸ ਵਜੇ ਨਾ, ਸ਼ਾਰਪ ten o'clock, ਉਹ ਜਾ ਕੇ ਬਹਿ ਗਿਆ ਮਾਸਟਰ ਦੇ ਸਾਹਮਣੇ। Now listen to this carefully. ਤਵੱਜੋ ਦੇਣੀ।
ਉਹ ਦਸ ਵਜੇ ਮਾਸਟਰ ਦੇ ਸਾਹਮਣੇ ਬਹਿ ਗਿਆ। ਜਦੋਂ ਬੈਠਾ ਨਾ ਮਾਸਟਰ ਦੇ ਸਾਹਮਣੇ, ਮਾਸਟਰ ਨੇ ਆਖਿਆ, ਪੁੱਤਰ ਏਦਾਂ ਕਰ, ਇੱਕ ਪੇਪਰ ਤੇ ਪੈਨ ਲੈ ਕੇ ਆ। ਮਾਸਟਰ ਨੂੰ ਕਹਿਣ ਲੱਗਾ, ਮਾਸਟਰ ਜੀ, ਮੈਂ ਤੇ ਇੱਕ ਕਿਤਾਬ ਲਿਆਂਦੀ। ਮਾਸਟਰ ਕਹਿੰਦੇ, ਨਹੀਂ, ਕਿਤਾਬ ਦੀ ਲੋੜ ਨਹੀਂ, ਮੈਨੂੰ ਇੱਕ ਪੇਪਰ ਦੀ ਲੋੜ ਹੈ। Just one piece of paper is enough. ਉਹ ਮੁੰਡਾ ਹੈਰਾਨ ਕਿ ਤੁਸੀਂ ਮੈਨੂੰ ਇੰਗਲਿਸ਼ ਪੜ੍ਹਾਉਣੀ ਹੈ ਤੇ ਤੁਸੀਂ ਮੈਨੂੰ ਇੱਕ ਪੀਸ ਆਫ ਪੇਪਰ ਦੀ ਗੱਲ ਕਰ ਰਹੇ ਹੋ। Why just one piece of paper? ਇੱਕ ਪੀਸ ਆਫ ਪੇਪਰ ਤੁਸੀਂ ਮੈਨੂੰ ਇੰਗਲਿਸ਼ ਸਿਖਾ ਦੋਗੇ? ਮਾਸਟਰ ਕਹਿੰਦਾ, ਹਾਂ, ਤੈਨੂੰ ਸਾਰੀ ਇੰਗਲਿਸ਼ ਆ ਜਾਏਗੀ। ਮੁੰਡਾ ਹੈਰਾਨ, ਇੱਕ ਪੇਪਰ ਦਿੱਤਾ ਤੇ ਪੈਨ ਦਿੱਤਾ, ਤੇ ਜਦੋਂ ਮਾਸਟਰ ਲਿਖਣ ਲੱਗਾ ਨਾ, you know sometimes you have the habit of peeping over. Master ਕਹਿੰਦਾ, ਨਹੀਂ, ਹਾਲੀ ਨਹੀਂ ਵੇਖਣਾ, ਤੂੰ ਉੱਥੇ ਬੈਠ, ਦੂਰ ਹੋ ਕੇ ਬੈਠ। ਤੇ ਮਾਸਟਰ ਬੈਠੇ, ਉਹਨਾਂ ਨੇ ਲਿਖਣਾ ਸ਼ੁਰੂ ਕੀਤਾ। ਲਿਖ ਲਿਖ ਕੇ, ਲਿਖ ਲਿਖ ਕੇ, ਲਿਖ ਲਿਖ ਕੇ ਪੇਪਰ ਭਰਤਾ। ਉਹ ਪੇਪਰ ਭਰ ਕੇ ਮਾਸਟਰ ਨੇ ਕੀ ਕੀਤਾ? ਉਹਨੂੰ ਫੋਲਡ ਕੀਤਾ, ਉਹਨੂੰ ਵਲੇਟਿਆ, ਉਹਨੂੰ ਛੋਟਾ ਵਲੇਟ ਵਲੇਟ ਕੇ, ਵਲੇਟ ਵਲੇਟ ਕੇ, ਵਲੇਟ ਵਲੇਟ ਕੇ ਉਹਨੂੰ ਛੋਟਾ ਐਡਾ ਕੁ ਬਣਾਤਾ, ਐਡੇ ਕੁ ਪੀਸ ਬਣਾਤੀ। ਤੇ ਮਾਸਟਰ ਮੁੰਡੇ ਨੂੰ ਆਖਿਆ, ਹੁਣ ਤੂੰ ਇੱਥੇ ਆ। ਤੇ ਮੁੰਡਾ ਮਾਸਟਰ ਕੋਲ ਗਿਆ, ਕਹਿੰਦੇ, ਹਾਂਜੀ, ਮੇਰਾ ਇੰਗਲਿਸ਼ ਦਾ ਸਬਕ। ਮਾਸਟਰ ਕਹਿੰਦਾ, ਹੱਥ ਕਰ। ਮੁੰਡੇ ਨੇ ਹੱਥ ਕੀਤਾ ਤੇ ਮਾਸਟਰ ਨੇ ਛੋਟਾ ਜਿਹਾ ਜਿਹੜਾ ਪੀਸ ਸੀ ਨਾ ਪੇਪਰ ਦਾ, ਵਲੇਟ ਵਲੇਟ ਕੇ ਉਹਨੇ ਹੱਥ ਤੇ ਰੱਖਤਾ। ਤੇ ਮੁੰਡਾ ਹੈਰਾਨ, ਮਾਸਟਰ ਵੱਲ ਵੇਖ ਕੇ ਕਹਿਣ ਲੱਗਾ, ਮਾਸਟਰ ਜੀ, ਤੁਸੀਂ ਇੰਗਲਿਸ਼ ਮੈਨੂੰ ਟੀਚ ਕਰਨੀ ਸੀ ਸਾਰੀ? ਮਾਸਟਰ ਕਹਿੰਦੇ, ਹਾਂ, ਮੈਂ ਇੰਗਲਿਸ਼ ਹੀ ਟੀਚ ਕਰ ਰਿਹਾ। ਕਿ ਕੀ ਇਹ ਇਹ ਛੋਟੇ ਜਿਹੇ ਪੇਪਰ ਵਿੱਚ ਸਾਰੀ ਇੰਗਲਿਸ਼ ਹੈ? ਮਾਸਟਰ ਕਹਿੰਦਾ, ਹਾਂ ਪੁੱਤਰ, ਸਾਰੀ ਇੰਗਲਿਸ਼ ਇਹ ਪੇਪਰ 'ਚ ਹੈ। ਉਹ ਕਿਸ ਤਰ੍ਹਾਂ ਮਾਸਟਰ ਜੀ? ਮਾਸਟਰ ਕਹਿੰਦਾ, ਖੋਲ ਕੇ ਵੇਖ ਲੈ ਫਿਰ। ਜਦੋਂ ਉਹਨੇ ਖੋਲਿਆ ਨਾ, ਕੀ ਲਿਖਿਆ ਸੀ ਉਹਦੇ ਤੇ? A B C D E F Z ਤੱਕ ਲਿਖਿਆ ਹੋਇਆ ਸੀ। ਮਾਸਟਰ ਵੇਖ ਕੇ ਕਹਿਣ ਲੱਗਾ, ਮਾਸਟਰ, ਮੈਂ ਤੇ ਇੰਗਲਿਸ਼ ਸਿੱਖਣੀ ਸੀ। ਮਾਸਟਰ ਕਹਿੰਦਾ, ਹਾਂ, ਇਹ ਇੰਗਲਿਸ਼ ਦਾ ਬੀਜ ਹੈ। A B C ਜਿਹੜੀ ਹੈਗੀ ਨਾ, ਇਹ ਇੰਗਲਿਸ਼ ਦਾ ਬੀਜ ਹੈ। ਜੇ ਤੂੰ ਇਹ ਲਾ ਲਵੇਂਗਾ ਨਾ, ਤੈਨੂੰ ਸਾਰੀ ਇੰਗਲਿਸ਼ ਆ ਜਾਏਗੀ। A B C ਜਿਹੜੀ ਹੈਗੀ ਹੈ, ਇੰਗਲਿਸ਼ ਦਾ ਬੀਜ ਹੈ, ਬੀਜ, ਤੈਨੂੰ ਸਾਰੀ ਇੰਗਲਿਸ਼ ਆ ਜਾਏਗੀ। ਇਸ ਤਰ੍ਹਾਂ ਹੀ ਨਾ ਜਦੋਂ ਅਸੀਂ ਗੁਰੂ ਕੋਲ ਆਉਂਦੇ ਨਾ, ਗੁਰੂ ਸਾਨੂੰ ਇੱਕ ਬੀਜ ਦਿੰਦਾ ਹੈ, ਬੀਜ, Magical Seed. ਉਹ ਕੀ ਸੀਡ ਹੈ? ਬੀਜ ਮੰਤਰ। ਉਹ ਕੀ ਹੈ? ਵਾਹਿਗੁਰੂ, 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 ਵਾਹਿਗੁਰੂ। ਇਸ ਕਰਕੇ ਵਾਹਿਗੁਰੂ ਮੰਤਰ ਨੂੰ ਇੱਕ ਛੋਟਾ ਜਿਹਾ ਮੰਤਰ ਨਹੀਂ ਸਮਝਣਾ, ਇਹ ਬੀਜ ਮੰਤਰ ਹੈ।
ਗੁਰੂ ਨੂੰ ਮਿਲ ਕੇ ਗੁਰੂ ਕੋਲੋਂ ਅਸੀਂ ਇਹ ਬੀਜ ਲੈਣਾ ਹੈ। ਉਹ ਬੀਜ ਲੈ ਕੇ ਫਿਰ ਅਸੀਂ ਲਗਾਉਣਾ ਹੈ ਤੇ ਰੋਜ਼ ਅਸੀਂ ਪਾਣੀ ਪਾਣਾ ਹੈ। ਉਹ ਪਾਣੀ ਕੀ ਹੈ? ਉਹ ਵੀ ਵਾਹਿਗੁਰੂ ਹੈ। ਵਾਹਿਗੁਰੂ, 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 ਵਾਹਿਗੁਰੂ,
ਵਾਹਿਗੁਰੂ, ਵਾਹਿਗੁਰੂ।
ਫਿਰ ਇਹ ਬੀਜ ਉੱਗਦਾ ਹੈ। ਫਿਰ ਬੰਦਾ ਆਤਮਾ ਤੋਂ ਪਰਮਾਤਮਾ ਰੂਪ ਬਣਦਾ ਹੈ, ਲੋਹੇ ਤੋਂ ਪਾਰਸ ਬਣਦਾ ਹੈ, ਆਤਮਾ ਤੋਂ ਪਰਮਾਤਮਾ ਰੂਪ ਬਣਦਾ ਹੈ। ਗੁਰ ਪਾਰਸ ਹਮ ਲੋਹ ਮਿਲ ਕੰਚਨ ਹੋਆ ਰਾਮ, ਮਿਲ ਕੰਚਨ ਹੋਇਆ ਰਾਮ। ਆਪਾਂ ਜਦੋਂ ਗੁਰੂ ਕੋਲ ਆਨੇ ਨਾ, ਅਸੀਂ ਆਪਣੀ ਕੀਮਤ ਵਧਾਉਣ ਆਉਂਦੇ ਹਾਂ ਕਿ ਸਾਡੀ ਕੀਮਤ ਵੱਧ ਜਾਵੇ। ਆਪਾਂ ਏਦਾਂ ਮੱਥਾ ਟੇਕਿਆ ਕਰਨਾ, ਹੇ ਗੁਰੂ, ਮੈਂ ਨਾਚੀਜ਼ ਹਾਂ, ਮੈਂ ਕੁਛ ਨਹੀਂ ਹਾਂ, ਬਸ with that frame of mind ਅਸੀਂ ਮੱਥਾ ਟੇਕਣਾ ਕਿ ਗੁਰੂ ਮੈਨੂੰ ਕੰਚਨ ਬਣਾ ਦੇ, ਇਸ ਨਾਚੀਜ਼ ਨੂੰ ਲੋਹੇ ਨੂੰ ਸੋਹਣਾ ਬਣਾ ਦੇ। ਆਓ ਦੁਬਾਰਾ ਸਿਮਰਨ ਕਰੀਏ, ਗੁਰੂ ਕਿਰਪਾ ਕਰੇ।